ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। P P P Colleges ਤੇ ਰੋਜ਼ ਕਲੈਰਿਟੀ ਆ ਰਹੀ ਆ, ਰੋਜ਼ ਵੱਖਰੇ ਬੱਚਿਆਂ ਦੇ ਸਵਾਲ ਆ ਰਹੇ ਆ। ਹਰ ਬੱਚਾ, ਮੈਂ ਤਾਂ ਕਹੂੰਗਾ ਪੇਰੈਂਟਸ ਵੀ ਨਾਲ, ਏਜੰਟਸ ਵੀ ਨਾਲ, ਸਾਰੇ ਜਾਣੇ ਅੱਜ ਦੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਰੋਜ਼ ਨਵੀਂ ਤੋਂ ਨਵੀਂ ਚੀਜ਼ ਸਿੱਖਣ ਨੂੰ ਮਿਲਣ ਦੀ, ਸੁਣਨ ਨੂੰ ਮਿਲਣ ਦੀ ਆ। ਬਟ ਇਸ ਵੇਲੇ ਜਿਹੜਾ ਉਹ ਸਮਾਂ ਵਾ ਜਿਹੜਾ ਨਾ ਥੋੜਾ ਜਿਹਾ ਸਬਰ ਰੱਖਣ ਦੀ ਹੈ, ਕਿਉਂਕਿ ਅਪਡੇਟ ਰੋਜ਼ ਆ ਰਹੇ, ਜ਼ਿਆਦਾਤਰ ਕਲੈਰਿਟੀ ਲੇਟ ਟੂ ਲੇਟ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਆ ਜਾਣੀ ਹੈ। ਸੋ ਕੋਈ ਵੀ ਫੈਸਲਾ ਲੈਣਾ ਵਾ, ਉਹਦੇ ਅਕੋਰਡਿੰਗ ਲੈਣਾ ਵਾ। ਪਿਛਲੀ ਵੀਡੀਓ ਵੀ ਤੁਹਾਡੇ ਨਾਲ ਇੱਥੇ ਸੀ, ਕਿਹੜੇ ਬੱਚੇ ਕਾਲਜ ਚੇਂਜ ਕਰਨ, ਕਿਹੜੇ ਨਾ ਕਰਨ। ਬਟ ਅੱਜ ਇੱਕ ਹੋਰ ਬੱਚਿਆਂ ਦੇ ਨਵੇਂ ਸਵੇਰੇ ਨਾ ਸਵਾਲ ਨਵੇਂ ਤੋਂ ਨਵੇਂ ਜੁੜਦੇ ਆ। ਮਈ ਇਨਟੇਕ ਦੀਆਂ ਇਹਨਾਂ ਹੀ Colleges ਦੇ ਵਿੱਚ Offer Letter ਆਈਆਂ ਹੋਈਆਂ। ਤੁਹਾਡਾ ਬੱਚਾ ਉੱਥੇ ਗਿਆ ਹੋਇਆ, ਉਹ ਮਈ ਇਨਟੇਕ ਜਿਹੜੇ ਕਾਲਜ ਚੇਂਜ ਕੀਤਾ, ਇਹੀ ਵਾਲੇ Colleges 'ਚ ਆ, ਫੀ ਪੇਮੈਂਟ ਕਰ ਦੇਵੇ, ਕਿੱਦਾਂ ਕਰੇ? ਬੜਾ ਮੈਂ ਹਰ ਬੱਚੇ ਨੂੰ ਕਹੂੰਗਾ, ਇਹਨੂੰ ਨਾ ਇੰਨਾ ਜ਼ਿਆਦਾ ਵੀ ਨਾ ਲੈਣਾ ਕਿ ਸਰ ਤੁਸੀਂ ਮੈਨੂੰ ਇਹ ਕਿਹਾ ਜਾਂ ਉੱਦਾਂ ਕਿਹਾ। ਬੜਾ ਸੋ ਕਹਿੰਦਾ ਕੇਸ ਟੂ ਕੇਸ ਇਹ ਚੀਜ਼ਾਂ ਵੇਰੀ ਕਰਨਗੀਆਂ। ਅੱਜ ਮੈਂ ਉਹ ਸਲਾਹ ਦੇਣੀ ਆ ਜੋ ਮੈਂ ਆਪਣੇ ਛੋਟੇ ਭੈਣ ਭਰਾ ਨੂੰ, ਜਿਹਦੀ ਫੀਸ ਮੈਂ ਆਪਣੀ ਜੇਬੋਂ ਭਰਨੀ ਹੋਵੇ, ਜੇਬ ਚੋਂ ਭਰਨੀ ਹੋਵੇ, ਕਿ ਹਾਂ ਵੀ ਮੈਨੂੰ ਪਤਾ ਵਾ ਕਿ ਹਾਂ as a parents, as a ਵੱਡਾ ਬ੍ਰਦਰ, ਕਿ ਹਾਂ ਵੀ ਮੈਨੂੰ ਇਹਦੇ ਜਿਹੜੇ ਸਾਰੇ ਖਰਚੇ ਹੋਣ ਤੇ ਮੈਂ ਕਿਤੇ ਗਲਤ ਫੈਸਲਾ ਨਾ ਲੈ ਲਵਾਂ। ਮਈ ਇਨਟੇਕ ਹੋਵੇ ਚਾਹੇ ਸਪਟੰਬਰ ਇਨਟੇਕ ਹੋਵੇ, ਜੇ ਹਜੇ ਤੱਕ ਫੀਸਾਂ ਨਹੀਂ ਭਰੀਆਂ, ਮੈਂ ਇਹਨਾਂ P P P college ਦੇ ਵਿੱਚ ਫੀਸਾਂ ਨਹੀਂ ਭਰੂੰਗਾ। ਮੈਂ ਬੇਟਾ ਉਹ ਸਲਾਹ ਦੇ ਰਿਹਾ ਜੋ ਮੈਂ ਹਰ ਬੱਚੇ ਆਪਣਿਆਂ ਨੂੰ, ਜਿਹੜੇ ਸਾਡੇ ਤੋਂ ਐਨਰੋਲ ਵੀ ਹੋਏ, ਅਸੀਂ ਆਪਣੇ ਹੀ ਸਮਝਦੇ ਸਾਰੇ, ਸਾਡੇ ਸਾਰੇ ਛੋਟੇ ਭੈਣ ਭਰਾ, ਤੇ ਮੈਂ ਉਹਨਾਂ Colleges ਦੇ ਵਿੱਚ ਫੀਸ ਨਹੀਂ ਭਰੂੰਗਾ। ਹਾਂ, ਜਿਨ੍ਹਾਂ ਨੇ ਭਰਤੀ ਆ, ਬੜਾ ਵੱਡਾ ਕੁਐਸਚਨ ਮਾਰਕ ਸੀ ਪਿਛਲੀ ਅਪਡੇਟ ਨਾਲੋਂ ਕਿ ਜਿਹੜੇ ਆਲਰੇਡੀ ਐਨਰੋਲ ਹੋ ਗਏ ਉਹਨਾਂ ਨੂੰ Work Permit ਮਿਲੂਗਾ, ਨਵਿਆਂ ਨੂੰ ਨਹੀਂ ਮਿਲੂਗਾ। ਤੇ ਦੱਸ ਦਵਾਂ ਬੇਟਾ, ਉਹ ਮੈਂ ਪਿਛਲੀ ਵੀਡੀਓ ਤੁਹਾਡੇ ਨਾਲ ਪ੍ਰੂਫ ਵੀ ਸਾਂਝੇ ਕੀਤੇ ਸੀ, ਉਹ ਨਿਊਜ਼ Letter ਲਿੰਕ ਹੈਗਾ ਵਾ। ਹਜੇ ਕਿ ਪਿਛਲੇ ਅਪਡੇਟ ਨੂੰ ਕਲੈਰਿਟੀ ਆ, ਬਟ ਉਹੀ ਨਾ ਕੁਝ ਸਵਾਲ ਹੀ ਇੰਨੇ ਆ, ਸਵਾਲ ਤੋਂ ਸਵਾਲ ਅੱਗੇ ਉੱਠੇ ਜਾਂਦੇ। ਬਟ ਹਾਂ, ਉਹ ਇੱਕ ਸਤੰਬਰ ਡੇਟ ਹੀ ਹਜੇ ਫਾਈਨਲ ਰਹੂਗੀ। ਸੋ ਹਜੇ ਮੈਂ ਕਹੂੰਗਾ ਬੱਚਿਆਂ ਨੂੰ ਪੇਸ਼ੈਂਸ ਜ਼ਰੂਰ ਰੱਖੋ, ਪਰ ਜਿਨ੍ਹਾਂ ਨੇ ਤਾਂ ਫੀਸਾਂ ਭਰਤੀਆਂ, ਹਜੇ ਇੱਕਦਮ ਰਿਫੰਡ ਨਾ ਪਾਓ। ਉਹ ਜ਼ਰੂਰ ਥੋੜਾ ਜਿਹਾ ਸਬਰ ਰੱਖ ਕੇ ਆਉਣ ਵਾਲੇ ਦਿਨਾਂ 'ਚ ਕਲੈਰਿਟੀ ਹੋਊਗੀ। ਖਾਸ ਤੌਰ ਤੇ ਜਿਨ੍ਹਾਂ ਦੇ ਤਾਂ ਵੀਜ਼ੇ ਲੱਗ ਗਏ ਆ, ਉਹ ਤਾਂ ਸੋਚਣ ਵੀ ਨਾ, ਉਹ ਇੱਥੋਂ ਟਰੈਵਲ ਕਰ ਜਾਣ। ਜਦੋਂ ਤੱਕ ਉਹਨਾਂ ਨੇ ਟਰੈਵਲ ਕਰਨਾ, ਅਪ੍ਰੈਲ ਮਾਰਚ ਹੀ ਟਰੈਵਲ ਕਰੋਗੇ ਨਾ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਤਾਂ ਕਲੈਰਿਟੀ ਆ ਜਾਣੀ ਹੈ। ਸੋ ਫਿਰ ਵੀ ਇੱਕ ਮਹੀਨਾ ਹੋਣਾ ਉਹਨਾਂ ਕੋਲ ਕਿ ਹਾਂ ਉਹਨਾਂ ਨੇ ਉੱਥੇ ਕੰਟੀਨਿਊ ਕਰਨਾ ਜਾਂ ਉਹਨਾਂ ਨੇ ਉੱਥੇ ਚੇਂਜ ਕਰਨਾ। ਬਟ ਜਿਨ੍ਹਾਂ ਨੇ ਤਾਂ ਹਜੇ ਫੀਸਸ ਹੀ ਨਹੀਂ ਭਰੀਆਂ, ਬੇਟਾ ਉਹਨਾਂ ਨੂੰ ਮੈਂ ਬਿਲਕੁਲ ਕਹੂੰਗਾ ਨਾ ਭਰੋ ਫੀਸਸ। ਕੋਈ ਵੀ ਤੁਹਾਨੂੰ ਕਵੇ ਨੁਕਸਾਨ ਹੁੰਦੇ, ਮੈਂ ਤਾਂ ਕਹੂੰਗਾ ਮੁਫਤ ਦੀ ਟੈਨਸ਼ਨ ਹੀ ਆ, ਦੋ ਸਾਲ ਤੱਕ ਉਹ ਟੈਨਸ਼ਨ ਹੀ ਰਹਿਣੀ, ਸੋ ਨਹੀਂ ਭਰਨਾ। ਹਾਂ, ਗਵਰਨਮੈਂਟ ਨੇ ਚਾਹੇ ਰਿਟਰਨ ਵੀ ਤੁਹਾਨੂੰ ਦੇ ਦੇਵੇ, ਮੈਂ ਤਾਂ ਕਹਿੰਦਾ ਗਵਰਨਮੈਂਟ ਰਿਟਰਨ ਵੀ ਦੇ ਦੇਵੇ ਕਿ ਹਾਂ ਵੀ ਤੁਸੀਂ ਜੇ ਸਤੰਬਰ ਚ ਮਈ ਵਾਲੇ ਬੱਚੇ ਜੇ ਪੜਨਗੇ, ਫਿਰ ਵੀ ਨਹੀਂ ਆਪਾਂ ਲੈਣੀ। ਕਿਉਂ, ਕਾਹਦੇ ਵਾਸਤੇ ਟੈਨਸ਼ਨ ਲੈਣੀ ਹੈ? ਮੈਨੂੰ ਪਤਾ ਇਸ ਵੇਲੇ ਬੱਚਿਆਂ ਨੂੰ ਹੁੰਦਾ ਕਿ ਇੱਥੇ ਸ਼ਾਇਦ ਕੰਮ ਛੇਤੀ ਮਿਲ ਜੇ, ਇਦਾਂ ਹੋ ਜੇ। ਕੰਮ ਨੂੰ ਛੱਡੋ ਬੇਟਾ, ਦੋ ਸਾਲ ਪੜ੍ਹ ਲਓ, ਸਾਰੀ ਉਮਰ ਕੰਮ ਕਰਨਾ, ਫਿਰ ਕੰਮ ਨੂੰ ਫਿਰ ਤੁਸੀਂ ਨੱਠਣਾ ਵਾ ਕਿ ਕੰਮ ਤਾਂ ਮੁੱਕਦਾ ਹੀ ਨਹੀਂ ਪਿਆ, ਕਦੋਂ ਸੌਖੇ ਰਹੀਏ। ਸੋ ਇਹ ਸਮਾਂ ਤੁਹਾਡਾ ਹੈਗਾ ਆਪਣੇ ਆਪ ਦੀ ਇੱਕ ਫਾਊਂਡੇਸ਼ਨ ਸੈੱਟ ਅਪ ਕਰਨ ਦਾ ਬੱਚਿਆਂ ਦੀ। ਮੈਂ ਪੇਰੈਂਟਸ ਨੂੰ ਵੀ ਕਹੂੰਗਾ ਬੱਚੇ ਨਾਲ ਵੀ ਬੈਠੇ ਕਰੋ, ਹਾਂ ਬੇਟਾ ਦੋ ਸਾਲ ਆਪਣੀ ਜ਼ਿੰਦਗੀ ਨੂੰ ਦੇਣੇ ਆ। ਸੋ ਉਹਨਾਂ ਚੀਜ਼ਾਂ ਤੇ ਜ਼ਰੂਰ ਥੋੜਾ ਵਰਕਆਊਟ ਕਰੋ। ਤੇ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਨਾ ਕਿ ਹੁਣ ਵਰਕਆਊਟ ਜਿਹੜਾ Work Permit ਨਹੀਂ ਮਿਲੂਗਾ ਮਈ ਇਨਟੇਕ ਵਾਲੇ ਬੱਚਿਆਂ ਨੂੰ, ਉਹਨਾਂ ਨੂੰ ਆਪਾਂ ਸਾਈਡ ਤੇ ਕਰਕੇ ਅਫਵਾਹਾਂ ਹੀ ਉਹਨਾਂ ਚੀਜ਼ਾਂ ਨੂੰ ਮੰਨੋ। ਵਿਊਜ਼ ਲੈਣ ਲਈ ਕੁਝ ਵੀ ਅਲਰਟ ਇਹ ਉਹ ਕੁਝ ਵੀ ਕਰ ਕੀਤਾ ਜਾ ਸਕਦਾ, ਪਰ ਆਪਾਂ ਤਾਂ ਉਹ ਗੱਲ ਕਰਦੇ ਹਾਂ ਜੋ ਗਵਰਨਮੈਂਟ ਦੀਆਂ ਆਫੀਸ਼ੀਅਲ ਸਾਈਟਸ ਤੇ ਆ। ਸੋ ਅੱਜ ਦਾ ਸ਼ੋਅ ਜਿਹੜਾ ਡੈਡੀਕੇਟ ਸੀਗਾ ਫੀਸਿਸ, ਨਵੇਂ ਬੱਚੇ ਭਰਨ ਨਾ ਭਰਨ, Offer Letter ਆਈਆਂ ਨਹੀਂ ਭਰਨੀ, ਇਹ ਮੇਰੀ ਪਰਸਨਲ ਐਡਵਾਈਸ ਆ। ਉਹ ਐਡਵਾਈਸ ਆ ਜੋ ਮੈਂ ਆਪਣੇ ਜਿਹੜੇ ਵੀ ਸਾਡੇ ਪਿਨੈਕਲ ਦੇ ਸਟੂਡੈਂਟਸ ਆ, ਆਪਣੇ ਛੋਟੇ ਭੈਣ ਭਰਾ, ਮੈਂ ਆਪਣੀ ਜੇਬ ਚੋਂ ਫੀਸ ਭਰਨੀ ਹੋਵੇ ਤੇ ਮੈਂ ਉਹਦੀ ਫੀਸ ਨਹੀਂ ਭਰੂੰਗਾ। ਤੇ ਜਿਨ੍ਹਾਂ ਦੇ ਵੀਜ਼ੇ ਆ ਚੁੱਕੇ ਆ, ਬੇਫਿਕਰ ਹੋ ਜਾਣ ਬੇਟਾ, ਕੋਈ ਫਰਕ ਨਹੀਂ ਪੈਂਦਾ, ਨਾ ਹੀ ਟਰੈਵਲਿੰਗ ਵੇਲੇ, ਨਾ ਹੀ ਤੁਹਾਨੂੰ ਉੱਥੇ ਪਹੁੰਚ ਕੇ ਚੇਂਜ ਕਰਨਾ ਨਹੀਂ ਕਰਨਾ, ਉਹ ਤੁਸੀਂ ਉੱਥੇ ਜਾ ਕੇ ਡਿਸਾਈਡ ਕਰਨਾ, ਕਿਉਂਕਿ ਇਕੱਤੀ ਮਾਰਚ ਤੋਂ ਬਾਅਦ ਜਿਹੜੀ ਕੀ ਹੈ ਕਲੈਰਿਟੀ ਆ ਜਾਣੀ ਆ। ਸੋ ਇਸ ਲਈ ਆਪਣੇ ਆਪ ਨੂੰ ਤੁਸੀਂ ਡਿਸਾਈਡ ਕਰਨਾ ਕਿਹੜੀ ਕੈਟਾਗਰੀ ਚਾਹੁੰਦੇ ਤੇ ਉਹਦੇ ਅਕੋਰਡਿੰਗ ਜਿਹੜਾ ਫੈਸਲਾ ਲੈਣਾ। WhatsApp ਤੇ ਬੇਟਾ ਜਰੂਰ ਸਾਡੇ ਨਾਲ ਜੁੜੇ ਰਹੋ ਤੇ Instagram ਤੇ ਵੀ ਤੀਰਥ ਸਿੰਘ ਰਾਏ ਦੀ ਜਿਹੜੀ ਕਿ ਤੀਰਥ ਸਿੰਘ ਪਿਨੈਕਲ ਦੇ ਨਾਂ ਤੇ ਜਿਹੜੀ ਆਈਡੀ ਹੈਗੀ, ਉਹਨੂੰ ਵੀ ਜਰੂਰ ਤੁਸੀਂ ਫੋਲੋ ਕਰੋ, ਤੇ ਤਾਂ ਕਿ ਤੁਸੀਂ ਉੱਥੇ Direct ਉਹ ਬੱਚਿਆਂ ਦੇ ਬੇਟਾ Direct ਮੈਂ ਸਿੱਧਾ ਮੇਰੀ ਮੇਰੀ ਪਰਸਨਲ ਆਈਡੀ ਆ, ਤਾਂ ਮੈਂ ਹੀ ਬੱਚਿਆਂ ਨੂੰ ਜਿਹੜਾ ਕਿ ਉੱਥੇ ਸਿੱਧਾ ਮੈਸੇਜ ਕਰਦਾ, ਕੋਈ ਟੀਮ ਦਾ ਉਹਦੇ ਕੋਲ ਐਕਸੈਸ ਨਹੀਂ ਹੈਗਾ, ਤੇ ਉੱਥੇ ਵੀ ਤੁਸੀਂ ਆਪਣੇ ਫੈਸਲੇ ਲੈ ਸਕਦੇ ਆ। ਸੋ ਇਸ ਲਈ ਉਹ ਸਮਾਂ ਹੈਗਾ ਵਾ ਜਿੱਥੇ ਅਸੀਂ ਵੀ ਆਪਣਾ ਫਰਜ਼ ਸਮਝਦੇ ਆ ਕਿ ਹਰ ਬੱਚੇ ਨੂੰ ਜੇ ਸਾਡੀ ਸਲਾਹ ਦੇ ਨਾਲ ਕਿ ਉਹਨੂੰ ਹੌਸਲਾ ਮਿਲਦਾ ਜਾਂ ਉਹਦਾ ਸਹੀ ਰਾਹ ਪੈਂਦਾ, ਤਾਂ ਜ਼ਰੂਰ ਅਸੀਂ ਦੇਣ ਨੂੰ ਤਿਆਰ ਹਾਂ। ਤੇ ਕੋਈ ਵੀ ਫੈਸਲਾ ਮੈਂ ਤਾਂ ਕਹੂੰਗਾ ਕਿ ਕਿਸੇ ਦੇ ਮਗਰ ਲੱਗ ਕੇ ਨਾ ਲਿਆ ਜਾਵੇ, ਟੈਕਨੀਕਲ ਪੁਆਇੰਟ ਜੇ ਸਟਰੋਂਗ ਹੈਗੇ ਆ then ਜਿਹੜਾ ਕਿ ਤੁਸੀਂ ਆਪਣਾ ਫੈਸਲਾ, ਨਹੀਂ ਤਾਂ ਛੱਡ ਦਿਓ ਬੇਟਾ, ਵੇਟ ਕਰੋ, ਚੱਲ ਜਾਂਗੇ Canada, ਕੋਈ ਟੈਨਸ਼ਨ ਨਹੀਂ ਆ। ਹੋਰ ਵੀ ਕੋਈ ਡਾਊਟ ਆ, ਤੁਹਾਡਾ ਵੀ ਕੋਈ ਸਵਾਲ ਆ, ਜਰੂਰ ਸਾਡੇ ਇਸੇ ਕਮੈਂਟ ਬਾਕਸ ਥੱਲੇ ਲਿਖ ਸਕਦੇ ਹੋ। ਤੇ ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ, ਜਲਦੀ ਤੋਂ ਜਲਦੀ ਇੱਥੇ ਕਲੈਰਿਟੀ ਆਵੇ ਤਾਂ ਕਿ ਜਿਹੜੇ ਬੱਚਿਆਂ ਦੇ ਸਾਰੇ ਜਿਹੜੇ ਕੀ ਆ ਡਾਊਟ ਕਲੀਅਰ ਹੋਣ। ਅਫਵਾਹਾਂ ਵਾਲੀਆਂ ਵੀਡੀਓਜ਼ ਤੋਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਚੋ ਤੇ ਪੋਜ਼ਿਟਿਵਿਟੀ ਲਈ ਤੇ ਜੈਨੂਅਨ ਜਿਹੜੇ ਕੀ ਆ ਗਾਈਡੈਂਸ ਵਾਸਤੇ ਪਿਨੈਕਲ ਐਜੂਕੇਸ਼ਨ ਦਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।